ਮੇਰਾ ਨਾਮ ਆਤਮਾ ਸਿੰਘ ਲੁਬਾਣਾ ਹੈ। ਮੈਂ ਵਾਈਸ ਪ੍ਰੈਜ਼ੀਡੈਂਟ Delhi Sikh Gurdwara Committee ਅਤੇ ਚੇਅਰਮੈਨ ਉੱਨੀ ਸੌ ਚੁਰਾਸੀ ਜੈਨੋਸਾਈਡ ਕਮੇਟੀ ਜਿਹੜੀ ਹੈਗੀ ਹੈ। ਇੱਥੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਲੰਗਰ ਦੀ ਔਰ ਸਟਾਲ ਦੀ ਸੇਵਾ ਸਾਡੇ ਜ਼ਿੰਮੇ ਹੁੰਦੀ ਹੈਗੀ ਹੈ। ਹੋਰ ਬਹੁਤ ਸਾਰੀਆਂ ਸੇਵਾ ਸਾਡੇ ਜ਼ਿੰਮੇ ਜੋ ਵੀ ਪ੍ਰਧਾਨ ਸਾਹਿਬ ਲਾਉਂਦੇ ਨੇ। ਵੈਸੇ ਆਫਿਸ ਬੇਅਰਰ ਤੇ ਸਾਰੀ ਆਲ ਐਂਡ ਆਲ ਸੇਵਾ ਵਿੱਚ ਹਿੱਸਾ ਲੈਂਦੇ ਨੇ, ਫਿਰ ਵੀ ਪ੍ਰਧਾਨ ਸਾਹਿਬ ਸਪੈਸ਼ਲ ਤੌਰ ਤੇ ਜੋ ਵੀ ਸੇਵਾ ਦੇਖਦੇ ਹੋ ਆਪਾਂ ਕਰਦੇ ਹਾਂ, ਚਾਹੇ ਹੁਣ ਚਾਹੇ ਝਾੜੂ ਦੀ ਸੀ ਉਹ ਵੀ ਕਰ ਰਹੇ ਹਾਂ, ਚਾਹੇ ਆਪਾਂ ਐਗਜੀਬਿਸ਼ਨ ਦੀ ਸੀ ਸੀ ਚਾਹੇ ਟੈਂਟ ਲਵਾਉਣ ਦੇ ਵਿੱਚ ਸੀ, ਚਾਹੇ ਜੋ ਵੀ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ Delhi Sikh Gurdwara Committee ਨੇ ਇੱਕ ਸਾਲ ਪਹਿਲਾਂ ਤੋਂ ਹੀ ਬੜੇ ਪ੍ਰੋਗਰਾਮ ਕੀਤੇ, ਚਾਹੇ ਅਸੀਂ ਇਸਤਰੀਆਂ ਦਾ ਪ੍ਰੋਗਰਾਮ ਕੀਤਾ, ਕੀਰਤਨ ਸਾਢੇ ਤਿੰਨ ਸੌ ਬੀਬੀਆਂ ਦਾ ਕੀਰਤਨ ਕਰਵਾਇਆ। ਉਸ ਤੋਂ ਬਾਅਦ ਅਸੀਂ ਸਹਿਜ ਪਾਠ ਸਾਹਿਬ ਰਖਵਾਏ ਔਰ ਸਹਿਜ ਪਾਠ ਪੱਚੀ ਤਰੀਕ ਨੂੰ ਉਹਨਾਂ ਦਾ ਭੋਗ ਵੀ ਇੱਥੇ ਪਾਇਆ ਜਾਏਗਾ। ਅਸੀਂ ਸਰਵ ਧਰਮ ਸੰਮੇਲਨ ਵੀ ਕਰਾਏ, ਅਸੀਂ ਸਾਰੇ ਕਵੀ ਦਰਬਾਰ ਵੀ ਕਰਾਏ, ਤਿਲਕ ਰੰਗ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ ਤੇ ਅਸੀਂ ਹਰ ਮੈਂਬਰ ਦੇ ਇਲਾਕੇ ਵਿੱਚ ਗੁਰਮਤਿ ਸਮਾਗਮ ਕਰਾਏ ਨੇ, ਗੱਤਕਾ ਟੀਮ ਦਾ ਸ਼ੋਅ ਕਰਾਇਆ ਹੈਗਾ ਔਰ ਗ- ਗੱਤਕਾ ਕੰਪੀਟੀਸ਼ਨ ਕਰਾਏ ਨੇ ਔਰ ਇਸ ਨੂੰ ਬਹੁਤ ਜ਼ਬਰਦਸਤ ਪ੍ਰਚਾਰਿਤ ਵਾਸਤੇ ਜਿਹੜੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਏ ਨੇ, ਉਹ ਨਗਰ ਕੀਰਤਨ ਦਾ ਰੂਟ ਵੀ ਦਾਸ ਨੂੰ ਜ਼ਿੰਮੇਵਾਰੀ ਮਿਲੀ ਸੀ, ਉਹ ਸਾਰੇ ਰੂਟ ਨੂੰ ਬਣਾਉਣ ਦੀ ਔਰ ਸਾਰੇ ਪਤਵੰਤੇ ਸੱਜਣਾਂ ਨੂੰ ਸੱਦਾ ਪੱਤਰ ਦੇਣ ਦੀ। ਔਰ ਦਿੱਲੀ ਦੇ ਜਿਤਨੇ ਵੀ ਸੰਤ ਸਮਾਜ ਦੇ ਮੁਖੀ ਹੈ, ਚਾਹੇ ਨਿਰਮਲ ਸਮਾਜ ਹੋਣ ਹੋਣ ਨਾਨਕਸਰ ਵਾਲੇ ਹੋਣ, ਆਪਣਾ ਅਮ, ਨੰਦ ਸਾਹਿਬ ਵਾਲੇ ਹੋਣ, ਸੁਜਾਨ ਸਿੰਘ ਜੀ ਡੇਰੇ ਵਾਲੇ ਹੋਣ, ਸਾਰਿਆਂ ਨੂੰ ਅਸੀਂ ਇਹ ਸੱਦਾ ਪੱਤਰ ਦੇ ਕੇ ਆਏ ਹਾਂ ਔਰ ਉਹਨਾਂ ਨੇ ਤਿੰਨੋਂ ਦਿਨ ਇੱਥੇ ਹਾਜ਼ਰੀ ਭਰਨੀ ਹੈ। ਜਿੱਥੇ ਅਸੀਂ ਸਾਰੀ ਸਿੰਘ ਸਭਾਵਾਂ ਨੂੰ ਸੱਦਾ ਪੱਤਰ ਦਿੱਤਾ, ਉੱਥੇ ਸਾਰੇ ਸੰਤ ਸਮਾਜ ਨੂੰ, ਟਕਸਾਲਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਥੇ ਬੁਲਾਇਆ। ਕੱਲ੍ਹ ਤੋਂ ਲੈ ਕੇ ਤੇਈ, ਚੌਵੀ, ਪੱਚੀ ਤੱਕ ਇੱਥੇ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ। ਕੱਲ੍ਹ ਦਿੱਲੀ ਦੀ ਮੁੱਖ ਮੰਤਰੀ ਔਰ ਸਾਰੀ ਟੀਮ ਉਹਨਾਂ ਦੀ ਕੈਬਨਿਟ ਇੱਥੇ ਆਏਗੀ। ਚੌਵੀ ਤਰੀਕ ਨੂੰ ਗ੍ਰਹਿ ਮੰਤਰੀ ਸਾਹਿਬ ਜੀ ਇੱਥੇ ਆ ਰਹੇ ਨੇ ਔਰ ਪੱਚੀ ਤਰੀਕ ਨੂੰ ਸਾਡੇ ਦੇਸ਼ ਦੀ ਰਾਸ਼ਟਰਪਤੀ ਇੱਥੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੀ ਹੈ ਔਰ ਦਰਸ਼ਨ ਕਰਨ ਆ ਰਹੇ ਨੇ, ਸੰਗਤਾਂ ਨੂੰ ਵੀ ਸੰਦੇਸ਼ ਦੇਣਾ ਹੈਗਾ। ਔਰ ਇਹ ਜਿਹੜਾ ਹੈ ਗੁਰਮਤਿ ਗੁਰੂ ਦਾ ਇਤਿਹਾਸ, ਕਿਉਂਕਿ Guru Teg Bahadur ਸਾਹਿਬ ਜੀ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਲੱਭਿਆ ਸੀ ਔਰ ਗੁਰੂ ਆਪਣੇ ਲੱਖੀ ਸ਼ਾਹ ਵਣਜਾਰਾ ਜੀ ਨੇ ਇੱਥੋਂ ਉਹਨਾਂ ਦਾ ਦੇਹ ਸਰੀਰ ਲੈ ਕੇ ਰਕਾਬਗੰਜ ਸਾਹਿਬ ਜਾ ਕੇ ਆਪਣਾ ਸੰਸਕਾਰ ਉਹਨਾਂ ਦਾ ਕੀਤਾ ਸੀਗਾ, ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੀ ਜੀ ਦਾ ਉਹਨਾਂ ਦਾ ਨਾਂ ਜੁੜਿਆ ਹੈ।
ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਨਾਵੇਂ ਗੁਰੂ ਮਿਲ ਕੇ ਸ਼੍ਰੀ Guru Teg Bahadur ਜਿਨ੍ਹਾਂ ਨੇ ਮਾਨਵਤਾ ਅਤੇ ਸ਼ਹਾਦਤ ਦੀ ਬੇਜੋੜ ਮਿਸਾਲ ਕਾਇਮ ਕੀਤੀ।
ਉੱਥੇ ਹੀ ਮ, ਗੁਰੂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਔਰ ਲੱਖੀ ਸ਼ਾਹ ਵਣਜਾਰਾ ਜੀ ਦਾ ਵੀ ਇਸ ਸਮਾਗਮ ਦੇ ਵਿੱਚ, ਸ਼ਤਾਬਦੀ ਵਿੱਚ ਉਹਨਾਂ ਦੀ ਵੀ ਅਣਦੇਖੀ ਨਹੀਂ ਕਰ ਸਕਦੇ। ਉਹਨਾਂ ਦੇ ਸਾਰੇ ਹੀ ਉਹਨਾਂ ਨੇ ਬੜੇ ਸਾਰੇ ਗੁਰੂਆਂ ਦੇ ਨਾਲ ਉਹਨਾਂ ਨੇ ਅ, ਸ- ਅ, ਸਾਥ ਦਿੱਤਾ ਹੈਗਾ। ਤੋ ਇਸ ਵਾਸਤੇ ਅਸੀਂ ਸਾਡੀ ਸਾਰੀ ਸਮਾਜ ਔਰ ਸਾਰਾ ਸਿੱਖ ਕੌਮ, ਸਿਰਾ ਪੰਥ ਸਾਰੇ ਹੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਨਾਨਕੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ ਤਿਆਗਮਈ।
ਇਸ ਮੌਕੇ ਤੇ ਜੋ ਵੀ ਸੰਗਤਾਂ ਇਹਦੇ ਵਿੱਚ ਆ ਰਹੀਆਂ ਨੇ, ਉਹਨੂੰ ਅਸੀਂ ਅਸੀਂ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਬਚਪਨ ਤੋਂ ਹੀ ਉਹ ਸਮਝਦੇ ਸੀ ਸੇਵਾ, ਸ਼ਾਂਤੀ ਅਤੇ ਤਿਆਗ ਨੂੰ, ਪਰ ਨਾਲ ਹੀ ਤਲਵਾਰ ਵਿੱਚ ਉਹਨਾਂ ਦੀ ਇੱਕ ਅਲੱਗ ਧਾਰ ਸੀ।
ਔਰ ਜੋ ਲੋਕ ਇਸ ਸ਼ਤਾਬਦੀ ਤੋਂ ਵਿੱਚ ਹਿੱਸਾ ਨਹੀਂ ਲੈ ਪਾਣਗੇ ਦਿੱਲੀ 'ਚ ਹੁੰਦੇ ਹੋਏ, ਉਹ ਅੱਗੇ ਵਾਸਤੇ ਬੜਾ ਉਹਨਾਂ ਨੂੰ ਪਛਤਾਵਾ ਹੋਏਗਾ।
ਤੇਰਾਂ ਸਾਲ ਦੀ ਉਮਰ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਤਲਵਾਰ ਅਜਿਹੀ ਚਲਾਈ ਕਿ ਦੁਸ਼ਮਣ ਦੌੜ
ਤੋ ਮੇਰੀ ਬੇਨਤੀ ਹੈ ਸਾਧ ਸੰਗਤ ਨੂੰ ਕਿ ਵੱਧ ਚੜ੍ਹ ਕੇ ਤਿੰਨੋਂ ਦਿਨ ਹਾਜ਼ਰੀ ਜ਼ਰੂਰ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।